ਨੈਸ਼ਨਲ ਲੋਕ ਸੇਵਾ ਪਾਰਟੀ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਦੁਆਰਾ ਆਪਣੇ ਪ੍ਰਚਾਰ ਦੇ ਦੌਰਾਨ ਮਸੀਹ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਜਸਪਾਲ ਮਸੀਹ ਦਾ ਸਿਹਰੇ ਪਾ ਕੇ ਸਵਾਗਤ ਕੀਤਾ ਗਿਆ ਅਤੇ ਮਸੀਹ ਭਾਈਚਾਰੇ ਵੱਲੋਂ ਪੂਰਨ ਤੌਰ ਤੇ ਨੈਸ਼ਨਲ ਲੋਕ ਸੇਵਾ ਪਾਰਟੀ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਭਰਪੂਰ ਸਮਰਥਨ ਦਿੱਤਾ ਗਿਆ। ਇਸ ਮੌਕੇ ਮੀਟਿੰਗ ਦੇ ਦੌਰਾਨ ਮਸੀਹ ਭਾਈਚਾਰੇ ਦੇ ਲੋਕਾਂ ਨੇ ਨੈਸ਼ਨਲ ਲੋਕ ਸੇਵਾ ਪਾਰਟੀ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਾਰੇ ਉਹਨਾਂ ਦੇ ਨਾਲ ਹਨ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਹਾਲੇਲੂਇਆ। ਜਿੱਦਾਂ ਸਾਡੇ ਸਾਰਿਆਂ ਨੂੰ ਜਿਨ੍ਹਾਂ ਦਾ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਸਾਡੇ ਮੁੱਖ ਮਹਿਮਾਨ ਇਸ ਸਮੇਂ ਸਾਡੇ ਵਿੱਚ ਹੈ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਅੱਛੇ ਕੈਂਡੀਡੇਟ ਜਿਸ ਨਾਮ ਦੇ ਵਿੱਚ ਦਿੱਤੇ ਨੇ। ਔਰ ਸਭ ਤੋਂ ਵਧੀਆ ਗੱਲ ਨੇ ਕਿ ਸਾਡੀ ਕੌਮ ਦੇ ਅਗਵੇ ਨੇ। ਅਸੀਂ ਕਾਫੀ ਚਿਰਾਂ ਤੋਂ ਇਹ ਚਾਹੁੰਦੇ ਸੀ ਕਿ ਸਾਡੀ ਕੌਮ ਦੀ ਅਗਵਾਈ ਕਰਨ ਵਾਲਾ ਵੀ ਕੋਈ ਨਾ ਕੋਈ ਹੋਣਾ ਚਾਹੀਦਾ, ਜਿਹੜਾ ਸਾਡੀਆਂ ਕੌਮ ਦੀਆਂ ਜੋ ਮੁਸ਼ਕਲਾਂ ਨੇ, ਔਕੜਾਂ ਨੇ, ਉਹਨਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਵੇ।
ਇਸ ਮੌਕੇ ਪਾਸਟਰ ਆਕਾਸ਼ ਸੰਧੂ ਨੇ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ 75 ਸਾਲਾਂ ਦੀਆਂ ਸਰਕਾਰਾਂ ਨੇ ਉਹਨਾਂ ਨਾਲ ਹਮੇਸ਼ਾ ਧੱਕਾ ਕੀਤਾ, ਪਰ ਹੁਣ ਨੈਸ਼ਨਲ ਲੋਕ ਸੇਵਾ ਪਾਰਟੀ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਜੇਕਰ ਤੁਸੀਂ ਸਭ ਮਿਲ ਕੇ ਇਕੱਠਿਆਂ ਹੋ ਕੇ ਜਿਤਾਉਂਦੇ ਹੋ ਤਾਂ ਆਉਣ ਵਾਲੇ ਸਮੇਂ ਵਿੱਚ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਮਸੀਹ ਭਾਈਚਾਰੇ ਨਾਲ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਕਿ ਜਸਪਾਲ ਮਸੀਹ ਕਦੇ ਵੀ ਧੱਕਾ ਨਹੀਂ ਹੋਣ ਦੇਣਗੇ।
ਜੀ, ਤੁਹਾਡੀ ਪੂਰੀ ਟੀਮ ਦਾ ਇਸ ਜਗ੍ਹਾ ਤੇ ਆਉਣ ਤੇ ਅਸੀਂ ਸਵਾਗਤ ਦਿੰਦੇ ਹਾਂ ਔਰ ਬਹੁਤ ਹੀ ਧੰਨਵਾਦੀ ਹਾਂ। ਇਹਦੇ ਵਿੱਚ ਖੁਦਾਵੰਦ ਇਹਨਾਂ ਨੂੰ ਪਿਤਾ ਕੰਪੇਨ ਦਾ ਸਮਾਂ ਮਿਲਿਆ। ਪ੍ਰਭੂ, ਹੋ ਸਕਦਾ ਹੈ ਪਿਤਾ ਪਰਮੇਸ਼ਰ ਵਹੀਕਲ ਦੀ ਖੁਦਾਵੰਦ ਇਹਨਾਂ ਨੂੰ ਮੁਸ਼ਕਲ ਹੋਵੇਗੀ, ਪੈਸੇ ਦੀ ਮੁਸ਼ਕਲ ਹੋਵੇਗੀ, ਲੋਕਾਂ ਨਾਲ ਸੰਪਰਕ ਕਰਨ ਦੀ ਮੁਸ਼ਕਲ ਹੋਵੇਗੀ, ਲੇਕਿਨ ਪ੍ਰਭੂ, ਜਦੋਂ ਤੁਹਾਡਾ ਆਤਮਾ ਜੁੰਬਸ਼ ਕਰਦਾ ਹੈ ਤੇ ਖੁਦਾਵੰਦ ਬਹੁਤ ਸਾਰੇ ਲੋਕਾਂ ਤੱਕ ਇਹ ਸੁਨੇਹਾ ਜਾਂਦਾ ਹੈ। ਪ੍ਰਭੂ ਜੀ, ਜਦੋਂ ਤੇਰਾ ਬੰਦਾ ਅੱਜ ਵੇਰਕੇ ਦੇ ਵਿੱਚ ਆਇਆ ਹੈ, ਔਰ ਖੁਦਾਵੰਦ, ਇਹ ਸੁਨੇਹਾ ਪ੍ਰਭੂ ਅੱਜ ਪੂਰੇ ਵੇਰਕੇ ਦੇ ਵਿੱਚ ਪਹੁੰਚਣ ਵਾਲਾ ਹੈ ਕਿ ਸਾਡਾ ਭਰਾ ਜਸਪਾਲ ਮਸੀਹ ਇਸ ਜਗ੍ਹਾ ਤੋਂ, ਵੇਰਕੇ ਤੋਂ ਜਿੱਤ ਕੇ ਜਾਵੇ ਔਰ ਪ੍ਰਭੂ ਤੇਰੇ ਨਾਂ ਨੂੰ ਮਹਿਮਾ ਮਿਲੇ। ਪ੍ਰਭੂ ਖੁਦਾਵੰਦ, ਮੈਂ ਤੇਰੇ ਪਿਤਾ ਪਰਮੇਸ਼ਰ ਬੰਦੇ ਨੂੰ ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਵਿੱਚ ਬਲੈਸਿੰਗ ਦਿੰਦਾ ਹਾਂ। ਪ੍ਰਭੂ, ਜਿੱਧਰ ਨੂੰ ਵੀ ਇਹ ਜਾਣ, ਖੁਦਾਵੰਦ ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ। ਜਿੰਨੇ ਵੀ ਜਨ ਆਏ ਖੁਦਾਵੰਦ, ਤੇਰੇ ਸੇਵਕ ਅਟਾਰੀ ਤੋਂ ਆਏ ਪ੍ਰਭੂ, ਤੁਸੀਂ ਇਹਨਾਂ ਦੀ ਕਲੀਸਿਆ ਤੇ ਇਹਨਾਂ ਦੀ ਸੇਵਕਾਈ ਤੇ ਬਰਕਤ ਦੇਣਾ। ਇਹਨਾਂ ਦੇ ਖੁਦਾਵੰਦ ਪਰਮੇਸ਼ਰ ਪਰਿਵਾਰਾਂ ਦੇ ਉੱਤੇ ਤੇਰਾ ਫਜ਼ਲ ਹੋਵੇ। ਪ੍ਰਭੂ ਯੀਸ਼ੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ, ਹਾਲੇਲੂਇਆ। ਆਓ ਅਸੀਂ ਮਿਸਟਰ ਜਸਪਾਲ ਮਸੀਹ ਜੀ ਦਾ ਤਿੰਨ ਵਾਰੀ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਿਸਟਰ ਜਸਪਾਲ।
ਪਰਮੇਸ਼ਰ ਦੇ ਬਹੁਤ ਹੀ ਵੱਡਮੁੱਲੇ ਦਾਸ, ਦੂਣੇ ਆਦਰ ਦੇ ਯੋਗ ਸਾਡੇ ਕੈਪਟਨ ਵਿਜੇ ਮਸੀਹ ਜੀ ਔਰ ਸਾਡੇ ਮਾਣਯੋਗ ਪਾਸਟਰ ਆਕਾਸ਼ ਸੰਧੂ ਜੀ, ਸਾਡੇ ਯੂਥ ਪਾਸਟਰ, ਸਾਡੇ ਮਸੀਹੀ ਆਗੂ ਸ਼੍ਰੀ ਡੇਵਿਡ ਮਸੀਹ ਜੀ, ਮਨੋਜ ਪਹਿਲਵਾਨ ਜੀ, ਔਰ ਹੀ ਸਾਡੇ ਸਿਸਟਰ ਜੀ, ਕੈਪਟਨ ਸਾਹਿਬ, ਜੋ ਕਿ ਮੇਰੇ ਬਹੁਤ ਹੀ ਅੱਛੇ ਮਿੱਤਰ ਹੈ, ਮੇਜਰ ਮੰਗਲ ਮਸੀਹ ਜੀ, ਉਹਨਾਂ ਦੇ ਬੇਟੇ ਆ। ਬੜੀ ਖੁਸ਼ੀ ਹੋਈ ਅੱਜ ਮੈਨੂੰ ਇਹ ਗੱਲ ਦੇਖ ਕੇ, ਉਹਨਾਂ ਨੂੰ ਮਿਲ ਕੇ। ਔਰ ਮੇਰੇ ਜਿੰਨੇ ਵੀ ਬਜ਼ੁਰਗ, ਪਿੱਛੇ ਮੇਰੀਆਂ ਭੈਣਾਂ, ਇੰਨੀ ਗਰਮੀ ਦੇ ਵਿੱਚ ਜਿਹੜੇ ਆਏ ਜੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ। ਮੈਂ ਧੰਨਵਾਦ ਕਰਦਾ ਵਾਂ ਪਿਤਾ ਪਰਮੇਸ਼ਵਰ ਦਾ ਕਿ ਪਰਮੇਸ਼ਰ ਨੇ ਸਾਡੀ ਕੌਮ 'ਚ ਮੌਕਾ ਲੈ ਕੇ ਆਂਦਾ। ਪਿਛਲੇ 75 ਸਾਲਾਂ ਚੋਂ ਖਾਸ ਕਰਕੇ ਪੰਜਾਬ ਦਾ ਮਸੀਹ ਭਾਈਚਾਰਾ ਗੁਲਾਮੀ ਕੱਟ ਰਿਹਾ ਸੀ, ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਸੀ। ਆਤਮਿਕ ਤੌਰ ਤੇ ਅਸੀਂ ਸੁਤੰਤਰ ਹਾਂ, ਪਰ ਜੋ ਸਾਡੇ ਨਾਲ ਸਮਾਜਿਕ ਤੌਰ ਤੇ ਤੀਜੇ ਦਰਜੇ ਦਾ ਜਿਹੜਾ ਅਖਤਿਆਰ ਇਹਨਾਂ ਸਰਕਾਰਾਂ ਵੱਲੋਂ ਅਪਣਾਇਆ ਜਾਂਦਾ ਸੀ, ਸਾਨੂੰ ਤੀਜੇ ਦਰਜੇ ਦਾ ਨਾਗਰਿਕ ਸਮਝਿਆ ਜਾਂਦਾ ਸੀ। ਸਾਡੀਆਂ ਵੋਟਾਂ ਲੈ ਕੇ, ਲੱਖਾਂ ਲੱਖਾਂ ਵੋਟਾਂ ਲੈ ਕੇ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਨੇ ਆਪਣੀਆਂ ਸਰਕਾਰਾਂ ਬਣਾਈਆਂ, ਸਰਕਾਰਾਂ ਹੰਢਾਈਆਂ ਔਰ ਲੱਖਾਂ ਕਰੋੜਾਂ ਅਰਬਾਂ ਰੁਪਏ ਕਮਾਏ। ਇਹ ਅਮੀਰ ਹੁੰਦੇ ਗਏ, ਪਰ ਸਾਡਾ ਮਸੀਹ ਭਾਈਚਾਰਾ ਖਾਸ ਕਰਕੇ ਗਰੀਬ ਤੋਂ ਗਰੀਬ, ਗਰੀਬ ਤੋਂ ਗਰੀਬ, ਗਰੀਬ ਹੁੰਦਾ ਰਿਹਾ। ਅਮੀਰ ਅਮੀਰ ਹੁੰਦਾ ਰਿਹਾ, ਗਰੀਬ ਗਰੀਬ ਹੁੰਦਾ ਰਿਹਾ। ਬਹੁਤ ਵੱਡਾ ਪਾੜਾ ਇਹਨਾਂ ਨੇ ਪਾ ਕੇ ਰੱਖਿਆ ਸਾਡੇ ਵਿੱਚ। ਔਰ ਪਿਛਲੇ 26-27 ਸਾਲਾਂ ਤੋਂ ਦਾਸ ਮਸੀਹ ਭਾਈਚਾਰੇ ਦੀ ਸੇਵਾ ਕਰ ਰਿਹਾ ਹਾਂ। ਔਰ ਮੈਨੂੰ ਤੁਹਾਡੇ ਧਿਆਨ ਚ ਲਿਆਵਾਂ, ਜਿੰਨੇ ਵੀ ਪੰਜਾਬ ਦੇ ਵਿੱਚ ਸਾਡੇ ਪੰਜ ਤੋਂ ਛੇ ਐਮਪੀ ਲੜ ਰਹੇ ਆ, ਮੇਰੇ ਸਮੇਤ ਛੇ ਐਮਪੀ, ਇਹ ਪਹਿਲੀ ਵਾਰੀ ਹੋਇਆ ਕਿ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਬਣੀ, ਜਿਹੜੀ ਪਾਰਟੀ ਬਣੀ ਨੂੰ ਸਿਰਫ 3 ਮਹੀਨੇ ਹੋਏ ਔਰ 6-6 ਐਮਪੀ ਆਪਾਂ ਖਿਲਾਰਤੇ ਆ ਪੰਜਾਬ 'ਚ। 13 ਸੀਟਾਂ ਨੇ ਐਮਪੀ ਦੀਆਂ। ਸਮੇਂ ਬਹੁਤ ਥੋੜਾ ਮਿਲਿਆ ਸਾਨੂੰ ਔਰ ਮੈਨੂੰ ਵੀ ਪ੍ਰਚਾਰ ਕਰਨ ਦਾ ਸਾਰਾ 10 ਦਿਨ ਹੀ ਮਿਲੇ ਆ। ਇਸ ਕਰਕੇ ਇਲਾਕਾ ਬਹੁਤ ਵੱਡਾ, ਇੱਕ ਐਮਐਲਏ ਦਾ ਇਲਾਕਾ ਬਹੁਤ ਵੱਡਾ ਹੁੰਦਾ ਵਾ, ਜਿਹਦੇ ਵਿੱਚ ਕਾਫੀ ਪਿੰਡ ਹੁੰਦਾ, 100 150 ਪਿੰਡ ਹੁੰਦਾ ਵਾ, 3 ਲੱਖ ਦੇ ਕਰੀਬ ਵੋਟ ਹੁੰਦੀ ਆ, ਪਰ ਇਹਦੇ ਵਿੱਚ 9 ਐਮਐਲਏ ਆਉਂਦੇ ਆ ਔਰ ਉਸ ਕਰਕੇ ਮੈਨੂੰ ਜਿਹੜਾ ਵਾ ਮੈਂ ਕਈ ਇਲਾਕਿਆਂ 'ਚ ਨਹੀਂ ਪਹੁੰਚ ਸਕਿਆ। ਔਰ ਮੈਂ ਧੰਨਵਾਦ ਕਰਦਾ ਵਾਂ ਆਪਣੇ ਵੱਡੇ ਭਰਾ ਸ਼੍ਰੀ ਡੇਵਿਡ ਜੀ ਦਾ ਔਰ ਕੈਪਟਨ ਸਾਹਿਬ ਦਾ ਔਰ ਤੁਹਾਡਾ ਸਭਨਾਂ ਦਾ, ਜਿਨ੍ਹਾਂ ਨੇ ਦਾਸ ਨੂੰ ਤੁਹਾਡੀਆਂ ਰੱਬ ਵਰਗੀਆਂ ਸੂਰਤਾਂ ਦੇ ਦਰਸ਼ਨ ਕਰਾਏ ਆ।
ਤੁਹਾਡੇ ਵੱਲੋਂ ਆਪਣੀ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਉਹਨਾਂ ਨੂੰ ਆਪਣੀ ਪਾਰਟੀ ਦੇ ਬਾਰੇ ਦੱਸਿਆ ਗਿਆ, ਕੀ ਨੀਤੀਆਂ ਨੇ ਤੁਹਾਡੀ ਪਾਰਟੀ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ, ਜੈ ਮਸੀਹ ਦੀ। ਮੈਂ ਆਪ ਸਭ ਤੁਹਾਡਾ ਸਾਰਿਆਂ ਦਾ ਜਸਪਾਲ ਮਸੀਹ, ਉਮੀਦਵਾਰ ਨੈਸ਼ਨਲ ਲੋਕ ਸੇਵਾ ਪਾਰਟੀ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਅੱਜ ਮੈਂ ਆਪਣੀ ਚੋਣ ਮੁਹਿੰਮ ਦੇ ਤਹਿਤ, ਜੋ ਪ੍ਰਚਾਰ ਦੇ ਤਹਿਤ ਅੱਜ ਵੇਰਕੇ ਦੇ ਵਿਖੇ ਹਲਕਾ ਜਿਹੜਾ ਈਸਟ ਪੈਂਦਾ ਵਾ, ਉਹਦੇ ਮੋਹਨ ਨਗਰ ਦੇ ਵਿੱਚ ਪਹੁੰਚੇ ਆ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਡੇਵਿਡ ਮਸੀਹ ਜੀ ਔਰ ਸਾਡੇ ਜਿਹੜੇ ਮੇਜਰ ਕੈਪਟਨ ਵਿਜੇ ਮਸੀਹ ਜੀ ਹੋਰਾਂ ਦੀ ਅਗਵਾਈ 'ਚ ਇੱਕ ਸਾਡੇ ਸਰਵ ਸਮਾਜ ਦੀ ਮੀਟਿੰਗ ਹੋਈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ, ਦਲਿਤ ਭਾਈਚਾਰਾ ਔਰ ਸਰਵ ਸਮਾਜ ਦੇ ਭਾਈਚਾਰੇ ਦੇ ਜਿਹੜੇ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਭੈਣ ਭਰਾ ਇਕੱਠੇ ਹੋਏ ਆ ਔਰ ਬੜਾ ਵੱਡਾ ਹੰਗਾਰਾ ਮਿਲ ਰਿਹਾ। ਔਰ ਮੈਂ ਬਾਰ-ਬਾਰ ਇਹੋ ਕਹਿੰਦਾ, ਜਿੱਥੇ ਵੀ ਜਾਂਦਾ, 75 ਸਾਲ ਹੋ ਗਏ ਆ ਜਿਹੜੇ ਦੇਸ਼ ਆਜ਼ਾਦ ਹੋਏ ਨੂੰ, ਸਾਡਾ ਪੰਜਾਬ ਤੇ ਅੱਜ ਤੱਕ ਕੋਈ ਇਹ ਪਾਰਟੀਆਂ, ਰਵਾਇਤੀ ਪਾਰਟੀ ਇੱਕ ਐਮਐਲਏ ਤੱਕ ਨਹੀਂ ਦੇ ਸਕੀਆਂ। ਜਿੱਦਾਂ ਕਿ ਕਾਂਗਰਸ ਦੀ ਗੱਲ ਕਰ ਲਓ, ਅਕਾਲੀ ਦਲ ਦੀ ਗੱਲ ਕਰ ਲਓ, ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਹਨਾਂ ਸਾਰੀਆਂ ਪਾਰਟੀਆਂ ਨੇ ਸਾਡੇ ਖਾਸ ਕਰਕੇ ਮਸੀਹ ਭਾਈਚਾਰੇ ਨੂੰ ਇੱਕ ਵੋਟ ਬੈਂਕ ਦੇ ਵਜੋਂ ਇਸਤੇਮਾਲ ਕੀਤਾ। ਔਰ ਸਾਡੇ
ਮੈਂ ਇਹ ਵੀ ਪੁੱਛਣਾ ਚਾਹਾਂਗਾ ਜੀ ਮਸੀਹ ਜੀ ਕਿ ਹਮੇਸ਼ਾ 75 ਸਾਲ ਦੀਆਂ ਸਰਕਾਰਾਂ ਨੇ ਤੁਹਾਡੀ ਕਮਿਊਨਿਟੀ ਤੇ ਤਸ਼ੱਦਦ ਹੀ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹਨਾਂ ਨੇ ਤਸ਼ੱਦਦ ਤੇ ਕੀਤਾ ਕੀਤਾ, ਸਾਡੇ ਦਾ ਮਤਰਈ ਮਾਂ ਵਾਲਾ ਸਲੂਕ ਕੀਤਾ ਹਮੇਸ਼ਾ ਹੀ। ਅੱਜ ਤੱਕ ਸਾਡਾ ਅੰਮ੍ਰਿਤਸਰ 'ਚ ਇੱਕ ਕੌਂਸਲਰ ਪੈਦਾ ਨਹੀਂ ਕਰ ਸਕੇ ਮਸੀਹ ਭਾਈਚਾਰੇ ਦਾ। ਇਹਨਾਂ ਸਾਨੂੰ ਟਿਕਟਾਂ ਕੀ ਦੇਣੀਆਂ? ਜੇ ਕਿ ਇਹਨਾਂ ਕੋਲ ਕਿਤੇ ਟਿਕਟ ਮੰਗ ਲਈਏ ਨਾ ਕੋਈ ਐਮਐਲਏ ਜਾਂ ਐਮਪੀ ਦੀ, ਅੱਗੋਂ ਠੱਠੇ ਕਰਦੇ ਸੀ। ਮੈਂ ਅਕਾਲੀ ਦਲ 'ਚ ਰਿਹਾ ਵਾਂ। ਆ ਮਾਝੇ ਦੇ ਜਰਨੈਲ ਜਿਹੜੇ ਆਪੇ ਬਣੇ ਹੋਏ, ਆਪਣੇ ਵਰਕਰਾਂ ਕੋਲੋਂ ਕਹਾਵਾ ਕੇ, ਬਿਕਰਮ ਮਜੀਠੀਏ ਵਰਗੇ ਔਰ ਸੁਖਬੀਰ ਬਾਦਲ ਜੀ ਕਹਿੰਦੇ, ਕਾਹਦੀ ਟਿਕਟ ਮੰਗਦੇ ਵੀ? ਟ੍ਰੇਨ ਦੀ ਮੰਗਦੇ ਜਾਂ ਜਹਾਜ਼ ਦੀ ਟਿਕਟ ਮੰਗਦੇ ਜੋ? ਇਹ ਸਾਡੇ ਤਾਂ ਮਜ਼ਾਕ ਕਰਦੇ ਸੀ। ਸਾਡੇ ਭਾਈਚਾਰੇ ਦਾ ਸ਼ੋਸ਼ਣ ਕੀਤਾ 75 ਸਾਲ ਇਹਨਾਂ ਨੇ। ਤਦ ਜਿਹੜਾ ਅੱਕ ਕੇ, ਥੱਕ ਕੇ, ਹਾਰ ਕੇ, ਇਹਨਾਂ ਪਾਰਟੀਆਂ ਕੋਲੋਂ ਸਤਾਏ ਹੋਏ ਅਸੀਂ ਆਪਣੀ ਨੈਸ਼ਨਲ ਲੋਕ ਸੇਵਾ ਪਾਰਟੀ ਮੈਦਾਨ 'ਚ ਲਿਆਂਦੀ ਆ। ਔਰ ਅੱਜ ਪੰਜਾਬ ਦੇ ਵਿੱਚ ਥੋੜੇ ਦਿਨਾਂ ਨੂੰ ਦੀ ਜਿਹੜੀ ਪਾਰਟੀ ਆ ਹੋਂਦ 'ਚ ਆਈ ਆ ਔਰ 5 ਤੋਂ 6 ਕੈਂਡੀਡੇਟ ਸਾਡੇ ਲੜ ਰਹੇ ਆ। ਔਰ ਜਿੱਥੇ ਸਾਡੇ ਨਹੀਂ ਉਮੀਦਵਾਰ, ਉੱਥੇ ਜਿਹੜੇ ਸਾਡੇ ਹਮ ਖਿਆਲੀ ਆ, ਉੱਥੇ ਅਸੀਂ ਮਸੀਹ ਭਾਈਚਾਰੇ ਦੇ ਆਪਣੇ ਨੇ ਉਹਨਾਂ ਨੂੰ ਆਪਣਾ ਸਮਰਥਨ ਦਿੱਤਾ ਹੋਇਆ।
ਕਿਹੋ ਜਿਹਾ ਪ੍ਰੋਪਰਲੀ ਮਾਹੌਲ ਤੁਹਾਡੇ ਦੁਆਰਾ ਸਿਰਜਿਆ ਗਿਆ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਮਸੀਹ ਭਾਈਚਾਰਾ ਪ੍ਰੋਪਰ ਤੁਹਾਨੂੰ ਜਿਹੜਾ ਸਪੋਰਟ ਦੇਵੇਗਾ?
ਮਸੀਹ ਭਾਈਚਾਰੇ ਤੇ ਮੈਨੂੰ ਮਾਣ ਆ ਜੀ, ਮੇਰੀ ਕੌਮ ਆ। ਹਾਂਜੀ, ਉਹਨਾਂ ਨੇ ਸੰਤਾਪ ਭੋਗਿਆ ਵਾ 75 ਸਾਲਾਂ ਦਾ, ਮੈਨੂੰ ਪੂਰਾ ਮਾਣ ਆ। ਜਿੱਥੇ ਮੈਨੂੰ ਮਸੀਹ ਭਾਈਚਾਰੇ ਤੇ ਮਾਣ ਆ, ਉੱਥੇ ਮੈਨੂੰ ਸਾਡੇ ਦਲਿਤ ਸਮਾਜ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਆਦਿ ਧਰਮੀ, ਸਾਡੇ ਬੈਕਵਰਡ ਭਾਈਚਾਰਾ, ਬੈਕਵਰਡ ਭਾਈਚਾਰੇ ਦੇ ਸਾਰੇ ਭਾਈਚਾਰਿਆਂ ਦਾ ਔਰ ਸਰਵ ਸਮਾਜ ਦਾ ਮੈਨੂੰ ਵੱਡਾ ਸਮਰਥਨ ਮਿਲ ਰਿਹਾ ਔਰ ਬਹੁਤ ਜਿੱਥੇ ਵੀ ਜਾ ਰਹੇ ਆ ਪੂਰੀ ਚੜ੍ਹਦੀ ਕਲਾ ਹੋ ਰਹੀ ਹੈ ਜੀ।
ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ ਹੈ ਡਾਕਟਰ BR Ambedkar ਸਾਹਿਬ, ਉਹਨਾਂ ਦੇ ਵੀ ਤੁਸੀਂ ਉਹਨਾਂ ਨੂੰ ਆਪਣਾ ਜਿਹੜਾ ਆ ਇੱਕ ਆਈਡੀਅਲ ਮੰਨਦੇ ਜੇ, ਤੇ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੰਵਿਧਾਨ ਦੇ ਅਨੁਸਾਰ ਵੀ ਜਿਹਦੇ 'ਚ ਲਿਖਿਆ ਆ ਜਾਤ ਪਾਤ ਧਰਮ ਰੰਗ ਨਸਲ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ, ਪਰ ਇਹ ਵਿਤਕਰੇ ਜਿਹੜੇ ਸਰਕਾਰਾਂ ਵੱਲੋਂ ਕੀਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਤਦੇ ਤਾਂ ਅਸੀਂ ਮੈਦਾਨ 'ਚ ਆ ਗਏ ਜੀ, ਵਿਤਕਰੇ ਤਾਂ ਕੀਤੇ ਜਾ ਰਹੇ, ਸੱਚ ਵਾ ਇਹ। ਸੱਚਮੁੱਚ ਤੁਸੀਂ ਤਾਂ ਜੋ ਮੈਂ ਬੋਲਣਾ ਮੇਰੇ ਮੂੰਹ ਦੇ ਸਵਾਲ ਜਿਹੜੇ ਤੁਸੀਂ ਕਰਦੇ ਕੁਐਸਚਨ, ਔਰ ਇਹ ਸੱਚ ਵਾ ਕਿ ਇਹਨਾਂ ਪਾਰਟੀਆਂ ਨੇ ਸਾਡੇ ਨਾਲ ਜਾਤੀਵਾਦ ਕੀਤਾ। ਜਾਤੀਵਾਦ ਦੇ ਤਹਿਤ ਅਕਾਲੀ ਦਲ ਨੇ ਔਰ ਆ ਕਾਂਗਰਸ ਨੇ, ਆ ਕਾਂਗਰਸ ਦੇ ਜਿਹੜੇ MP ਆ ਮੇਰੇ ਵੀਰ ਗੁਰਜੀਤ ਔਜਲਾ ਜੀ, ਇਹ ਤਾਂ ਸਾਡੇ ਦਲਿਤ ਸਮਾਜ ਨੂੰ ਗਾਲਾਂ ਕੱਢਦੇ ਪਏ ਆ। ਜਿਨ੍ਹਾਂ ਨੇ ਦੋ ਦੋ ਵਾਰੀ ਇਹਨਾਂ ਨੂੰ MP ਬਣਾ ਕੇ ਲੋਕ ਸਭਾ 'ਚ ਭੇਜਿਆ, ਉਹਨਾਂ ਨੂੰ ਦਲਿਤਾਂ ਦੇ ਬੱਚਿਆਂ ਨੂੰ ਕਹਿੰਦੇ ਜੇਬ ਕਤਰੇ ਆ, ਇਹ ਚੋਰ ਆ, ਇਹ ਡਾਕੂ ਆ, ਇਹ ਜਿਹੜੇ ਨਸ਼ੇੜੀ ਆ, ਹਰ ਜੋ ਬੁਰਾ ਕੰਮ ਆ, ਇਹਨੇ ਦਲਿਤ ਭਾਈਚਾਰੇ ਨੂੰ ਗਾਲ ਕੱਢੀ ਆ। ਔਰ ਮੈਂ ਦਲਿਤ ਭਰਾਵਾਂ ਨੂੰ ਬੇਨਤੀ ਕਰਦਾ, ਆਪਣੇ ਭਾਈਚਾਰੇ ਨੂੰ, ਵਾਲਮੀਕ ਸਮਾਜ ਨੂੰ, ਮਜ਼੍ਹਬੀ ਸਿੱਖ ਸਮਾਜ ਨੂੰ, ਜਿੰਨੀਆਂ ਵੀ ਜਾਤੀਆਂ ਮੇਰੇ ਦਲਿਤ ਸਮਾਜ ਦੀਆਂ, ਆਦਿ ਧਰਮੀਆਂ ਨੂੰ, ਜਿਹੜੀ ਇਹਨੇ ਗਾਲ ਕੱਢੀ ਆ ਨਾ, ਇਹਦਾ ਜਵਾਬ ਇਹਨੂੰ ਦੇ ਦਿਓ। ਜੋ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸਾਨੂੰ ਮਤਦਾਨ ਦਾ ਅਧਿਕਾਰ ਦਿੱਤਾ, ਉਹਨਾਂ ਕਿਹਾ ਸੀ ਕਿ ਰਾਜਾ ਹੁਣ ਰਾਣੀ ਦੇ ਪੇਟ ਚੋਂ ਨਹੀਂ ਜੰਮੇਗਾ, ਹੁਣ ਰਾਜਾ ਜਿਹੜਾ ਵਾ, ਤੁਹਾਨੂੰ ਪਤਾ ਸਾਡੇ ਦੇਸ਼ 'ਚ ਰਾਜੇ ਪਹਿਲਾਂ ਇਦਾਂ ਹੀ ਬਣਦੇ, ਰਿਆਸਤਾਂ ਚੱਲਦੀਆਂ ਸੀ। ਹੁਣ ਰਾਜਾ ਜਿਹੜਾ ਵਾ, ਰਾਜਾ ਜਿਹੜਾ ਮਤ ਪੇਟੀ ਚੋਂ ਜਿਹੜਾ ਜੰਮੇਗਾ, ਜਿਹਦਾ ਵੋਟ ਦਾ ਅਧਿਕਾਰ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਵਾ। ਮੇਰੇ ਸਮਾਜ ਦੇ ਲੋਕ ਇਹਨੂੰ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਤੁਸੀਂ ਦੇਖ ਲਿਓ, ਵੋਟਾਂ ਦੇ ਵਿੱਚ 4 ਜੂਨ ਦਾ ਜਿਹੜਾ ਵੀ ਰਿਜ਼ਲਟ ਆਏਗਾ ਤੁਹਾਡੇ ਸਾਹਮਣੇ ਆ, ਇਹਨੂੰ ਇਹਦੇ ਘਰੇ ਬਹਾ ਦੇਣਗੇ।
ਆਪਣੀ ਕਮਿਊਨਿਟੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਨੂੰ ਮੇਰੇ ਭਾਈਚਾਰੇ ਨੂੰ ਅਪੀਲ ਆ ਕਿ 10 75 ਸਾਲਾਂ 'ਚ ਪਹਿਲੀ ਵਾਰੀ ਕੋਈ ਕ੍ਰਿਸਚਨ ਭਾਈਚਾਰੇ ਦਾ ਉਮੀਦਵਾਰ ਜਿਹੜਾ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਲੜ ਰਿਹਾ। ਪਹਿਲਾਂ ਵੀ ਲੜੇ ਹੋਣਗੇ, ਪਰ ਹੁਣ ਉਹ ਲੜਾਈ ਐਸੀ ਬਣ ਗਈ ਆ ਕਿ ਕਰੋ ਮਰੋ ਦੀ ਨੀਤੀ ਆ। ਇਹਨਾਂ ਸਾਡੇ ਭਾਈਚਾਰੇ ਨੂੰ ਦਬਾਇਆ ਬੜਾ। ਜੇ ਇੱਕ ਇੱਕ ਗੱਲ ਦਾ ਇਹਨਾਂ ਪਾਰਟੀਆਂ ਕੋਲੋਂ ਬਦਲਾ ਲੈਣਾ ਵਾ ਤੇ ਆਪਣੇ ਛੋਟੇ ਭਰਾ ਨੂੰ ਟੈਲੀਵਿਜ਼ਨ ਦਾ ਬਟਨ ਦਬਾ ਕੇ 23 ਨੰਬਰ ਜਿਹੜਾ ਮੇਰਾ ਦੂਸਰੀ ਮਸ਼ੀਨ 'ਚ ਜਿਹੜਾ ਨਿਸ਼ਾਨ ਹੈ ਟੈਲੀਵਿਜ਼ਨ ਦਾ, ਬਟਨ ਦਬਾ ਕੇ ਮੈਨੂੰ ਜਿਤਾਓ ਔਰ ਮੈਂ ਇਸ ਗੁਰੂ ਨਗਰੀ ਦੀ ਜਿਹੜੀ ਕਾਇਆ ਕਲਪ ਨੂੰ ਬਦਲਾਂਗਾ। ਔਰ ਜਿਹੜੇ ਵੱਡੇ ਮੁੱਦੇ ਆ, ਚਾਹੇ ਉਹ ਗੰਦੇ ਨਾਲਿਆਂ ਨੂੰ ਢੱਕਣ ਦਾ ਮੁੱਦਾ ਹੋਵੇ, ਚਾਹੇ ਉਹ ਸਾਡੇ ਉਹ ਗਿਲਵਾਲੀ ਗੇਟ ਨਹਿਰ ਰੋਡ ਤੇ ਜਿਹੜਾ ਤਰਨਤਾਰਨ ਰੋਡ ਤੇ ਡੰਪ ਦਾ ਮੁੱਦਾ, ਇਹਨਾਂ ਸਾਰਿਆਂ ਨੇ ਸਿਆਸਤ ਕੀਤੀ ਆ। ਮੈਂ ਕੋਈ ਸਿਆਸਤ ਕਰਨ ਨਹੀਂ ਆਇਆ, ਮੈਂ ਸੇਵਾਦਾਰ, ਮੇਰੀ ਪਾਰਟੀ ਦਾ ਨਾਂ ਹੀ ਲੋਕ ਸੇਵਾ ਵਾ।
ਔਰ ਸੇਵਾ ਕਰਾਂਗਾ, ਅੰਮ੍ਰਿਤਸਰ ਦਾ ਪੁੱਤ ਬਣ ਕੇ ਲੋਕ ਸਭਾ 'ਚ ਗੱਲ ਕਰਾਂਗਾ। ਗੁਰੂ ਨਗਰੀ ਨੂੰ ਐਕਚੁਅਲੀ ਜਿਹੜਾ ਗੰਦ ਪਿਆ ਵਾ, ਇਹਨਾਂ ਦਾ ਅੱਜ ਮੇਅਰ ਨਹੀਂ ਹੈ। ਕੰਪਨੀਆਂ ਜਿਹੜਾ ਕੂੜਾ ਚੁੱਕਦੀਆਂ ਸੀ, ਉਹ ਭੱਜ ਚੁੱਕੀਆਂ, ਘਰ ਘਰ ਗਲੀ ਗਲੀ 'ਚ ਕੂੜੇ ਲੱਗੇ ਆ। ਅੰਮ੍ਰਿਤਸਰ ਦੇ ਵਿੱਚ ਬਿਮਾਰੀ ਫੈਲ ਸਕਦੀ ਆ। ਇਸ ਕਰਕੇ ਮੈਂ ਉਹ ਗੱਲਾਂ ਨੂੰ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਵਿਕਾਸ ਕਰਾਵਾਂਗਾ ਔਰ ਇਹ ਆਵਾਜ਼ ਨੂੰ ਲੋਕ ਸਭਾ 'ਚ ਬੁਲੰਦ ਕਰਾਂਗਾ ਤਾਂ ਕਿ ਸਰਬ ਪੱਖੀ ਵਿਕਾਸ ਅੰਮ੍ਰਿਤਸਰ ਦਾ ਹੋ ਸਕੇ। ਨਮਸਕਾਰ, ਜੈ ਮਸੀਹ ਦੀ, ਸਲਾਮ।